ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਬੱਬੂ, ਬਾਬਾ ਜੀਵਨ ਸਿੰਘ ਸਪੋਰਟਸ ਕਲੱਬ ਦੇ ਮੁੱਖ ਸੇਵਾਦਾਰ। ਆਪ ਸਭ ਨੂੰ ਪਤਾ ਹੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 12ਵਾਂ ਸਾਲਾਨਾ ਸ਼ਹੀਦੀ ਦਿਹਾੜਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਪੁੱਤਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਮਨਾ ਰਹੇ ਹਾਂ ਜੀ, ਜਿਨ੍ਹਾਂ ਵਿੱਚ ਸਾਡਾ ਇਹੀ ਉਪਰਾਲਾ ਹੁੰਦਾ ਵਾ ਕਿ ਅਸੀਂ ਇਸ ਸ਼ਹੀਦੀ ਦਿਹਾੜੇ ਦੇ ਵਿੱਚ ਕੋਈ ਨਾ ਕੋਈ ਨਵਾਂ ਜਿਹੜਾ ਉਪਰਾਲਾ ਲੈ ਕੇ ਆਈਏ, ਜਿਸ ਤਰ੍ਹਾਂ ਕਿ ਹਰ ਸਾਲ ਬੱਚਿਆਂ ਦਾ ਧਾਰਮਿਕ ਪੇਪਰ ਲਈਦਾ ਵਾ ਅਤੇ ਬੱਚਿਆਂ ਨੂੰ ਪ੍ਰੇਰਿਤ ਕਰੀਦਾ ਵਾ ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੇ ਗੁਰਸਿੱਖੀ ਨਾਲ ਜੁੜੋ, ਆਪਣੇ ਪਰਿਵਾਰ ਦੇ ਨਾਲ ਜਿਹੜਾ ਵਾ ਉਹ ਮੋਢੇ ਦੇ ਨਾਲ ਮੋਢੇ ਲਾ ਕੇ ਚੱਲੋ। ਜਿਨ੍ਹਾਂ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਪ੍ਰਿੰਸੀਪਲ ਸਾਹਿਬ, ਜਿਹੜੇ ਕਿ ਦਿਨ ਰਾਤ ਸਾਨੂੰ ਪ੍ਰੇਰਿਤ ਕਰਦੇ ਰਹਿੰਦੇ ਆ ਕਿ ਤੁਸੀਂ ਆਪਣਾ ਜਿਹੜਾ ਇਹ ਉਪਰਾਲਾ ਪ੍ਰੋਗਰਾਮ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਔਰ ਸਾਡੀ ਬਹੁਤ ਹੀ ਸਤਿਕਾਰਯੋਗ ਭੈਣ ਜੀ, ਭੈਣ ਸੁਖਪ੍ਰੀਤ ਕੌਰ ਜੀ, ਜਿਨ੍ਹਾਂ ਦੀ ਅਕੈਡਮੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜੋ ਕਿ ਇਹ ਬਹੁਤ ਉਪਰਾਲਾ ਕਰਦੇ ਆ, ਬੱਚਿਆਂ ਨੂੰ ਦਿਨ ਰਾਤ ਮਿਹਨਤ ਕਰਕੇ ਬੱਚਿਆਂ ਨੂੰ ਇਸ ਪਾਰਕ ਵਿੱਚ ਲੈ ਕੇ ਆਉਂਦੇ ਆ। ਅਤੇ ਇਹਨਾਂ ਦੇ ਨਾਲ ਭੈਣ ਜਗਜੀਤ ਕੌਰ ਜੀ, ਜੋ ਬਹੁਤ ਹੀ ਵਧੀਆ ਬੱਚਿਆਂ ਨੂੰ ਦਿਸ਼ਾ ਔਰ ਨਿਰਦੇਸ਼ ਦੇ ਨਾਲ ਲੈ ਕੇ ਸੇਧ ਦਿੰਦੇ ਆ। ਇਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਵੱਡਾ ਵੀਰ ਸਾਹਿਬ ਸਿੰਘ ਜੀ, ਜੋ ਦਿਨ ਰਾਤ ਮਿਹਨਤ ਕਰਕੇ ਬੱਚਿਆਂ ਨੂੰ ਜਿਹੜਾ ਆ ਉਹ ਪ੍ਰੇਰਿਤ ਕਰਦੇ ਆ। ਮੈਂ ਇਹ ਸਾਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਅਤੇ ਮੈਂ ਆਪਣੇ ਯੂਥ ਨੂੰ ਇਹੀ ਮੈਸੇਜ ਦਿੰਦਾ ਵਾਂ ਕਿ ਨਸ਼ਿਆਂ ਦੀ ਲਾਹਨਤ ਤੋਂ ਛੱਡ ਕੇ ਗੁਰਸਿੱਖੀ ਨਾਲ ਜੁੜੋ ਅਤੇ ਆਪਣੇ ਪਰਿਵਾਰ ਦਾ ਜਿਹੜਾ ਉਹ ਆਉਣ ਵਾਲੇ ਸਮੇਂ ਵਿੱਚ ਸਹਾਰਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਿੰਸੀਪਲ ਸਾਹਿਬ।
ਹਾਂਜੀ ਸਰ, ਕੀ ਨਾਮ ਜੀ?
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਜੀ, ਮੈਂ ਪ੍ਰਿੰਸੀਪਲ ਰਿਟਾਇਰ ਹੈਗਾ।
ਸਰ, ਅੱਜ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਗਿਆਨ ਦੀ ਸਿੱਖਿਆ ਬਾਰੇ ਤੁਸੀਂ ਜਾਗਰੂਕ ਕਰ ਰਹੇ ਹੋ ਤੇ ਕੀ ਮੈਸੇਜ ਦੇਣਾ ਚਾਹੋਗੇ ਅੱਗੇ ਹੋਰ ਵੀ?
ਇਹ ਜੀ ਧਾਰਮਿਕ ਪ੍ਰੋਗਰਾਮ ਤੇ ਸਭ ਜਗ੍ਹਾ ਹੀ ਹੁੰਦੇ ਆ, ਪਰ ਮੈਂ ਕਾਫੀ ਦੇਰ ਤੋਂ ਅਮਰਜੀਤ ਸਿੰਘ ਜੀ, ਬਾਬਾ ਜੀਵਨ ਸਿੰਘ ਸਪੋਰਟਸ ਕਲੱਬ ਦੇ ਜਿਹੜੇ ਪ੍ਰਧਾਨ ਨੇ, ਇਹਨਾਂ ਨਾਲ ਜੁੜਿਆ ਆ ਤੇ ਇਹ ਸਭ ਤੋਂ ਇਹਨਾਂ ਦਾ ਇਹ ਉਪਰਾਲਾ ਸਭ ਤੋਂ ਇਹ ਮਹਾਨ ਆ, ਕਿਉਂਕਿ ਬੱਚਿਆਂ ਨੂੰ ਇਸ ਧਾਰਮਿਕ ਪ੍ਰੋਗਰਾਮ ਬਹੁਤ ਹੁੰਦੇ ਆ, ਪਰ ਧਾਰਮਿਕ ਪ੍ਰੋਗਰਾਮ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਟੈਸਟ ਆ, ਬੱਚਿਆਂ ਦਾ ਧਾਰਮਿਕ ਪੇਪਰ ਜਿਹੜਾ ਹੋਣਾ ਲੈਣਾ, ਇਹ ਬਹੁਤ ਵੱਡੀ ਗੱਲ ਆ। ਤੇ ਇਹਦੇ ਵਿੱਚ ਸਹਿਯੋਗ ਬਾਬਾ ਫਤਿਹ ਸਿੰਘ ਅਕੈਡਮੀ ਦੇ ਜਿਹੜੇ ਜੋ ਚਲਾਉਂਦੇ ਨੇ ਤੇ ਬੱਚਿਆਂ ਨੂੰ ਉਹ ਗੁਰਸਿੱਖੀ ਦੇ ਨਾਲ ਜੋੜਦੇ ਨੇ ਤੇ ਉਹਨਾਂ ਨੂੰ ਗੁਰਸਿੱਖੀ ਦੇ ਪਾਠ ਵੀ ਪੜ੍ਹਾਉਂਦੇ ਨੇ। ਤੇ ਅੱਜ ਉਹਨਾਂ ਦਾ ਧਾਰਮਿਕ ਪੇਪਰ ਜਿਹੜਾ ਵਾ ਉਹ ਲਿਆ ਜਾ ਰਿਹਾ ਆ। ਤੇ ਇਹ ਮੈਡਮ ਜਗਜੀਤ ਕੌਰ ਤੇ ਇਹਨਾਂ ਦੇ ਹਸਬੈਂਡ ਸਾਹਿਬ ਸਿੰਘ ਜੀ ਨੇ ਤੇ ਇਹਨਾਂ ਦੇ ਨਾਲ ਸੁਖਪ੍ਰੀਤ ਜੀ, ਇਹ ਸਾਰਾ ਇਹਨਾਂ ਦਾ ਜਿਹੜਾ ਉਪਰਾਲਾ ਆ। ਤੇ ਮੈਂ ਤੇ ਇਹਨਾਂ ਦੇ ਕੋਲ ਆਉਣਾ, ਇਹ ਮੈਨੂੰ ਬੁਲਾਉਂਦੇ ਆ ਸਿੱਖਿਆ ਨਾਲ ਸੰਬੰਧਿਤ ਹੋਣ ਕਾਰਨ। ਤੇ ਜੋ ਵੀ ਇਹਨਾਂ ਦੇ ਨਾਲ ਕੱਲ੍ਹ ਇਨਾਮ ਦਿੱਤੇ ਜਾਣੇ ਸਟੇਜ ਤੇ ਬੱਚਿਆਂ ਨੂੰ। ਤੇ ਮੈਂ ਮੈਸੇਜ ਇਹ ਦੇਣਾ ਚਾਹੁੰਦਾ, ਜਿੰਨੇ ਵੀ ਧਾਰਮਿਕ ਪ੍ਰੋਗਰਾਮ ਜਿੰਨੇ ਵੀ ਹੁੰਦੇ ਆ, ਉਹਨਾਂ ਸਾਰਿਆਂ ਦੇ ਵਿੱਚ ਐਜੂਕੇਸ਼ਨ ਜਿਹੜੀ ਆ, ਕਿਉਂਕਿ ਇਹਦੇ ਨਾਲ ਹੀ ਮੇਨ ਤਰੱਕੀ ਹੁੰਦੀ ਆ ਤੇ ਇਹਦੇ ਨਾਲ ਹੀ ਬੱਚੇ ਦਾ ਦਿਮਾਗ ਦਾ ਵਿਕਾਸ ਹੁੰਦਾ ਆ। ਤੇ ਇਹ ਜ਼ਰੂਰ ਸਾਰਿਆਂ ਨੂੰ ਇਸ ਮੈਸੇਜ ਨੂੰ ਲੈਣਾ ਚਾਹੀਦਾ ਤੇ ਇਸ ਤਰ੍ਹਾਂ ਕਰਨੇ ਚਾਹੀਦੇ।
ਹੁਣ ਬੱਚਿਆਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੇਰੈਂਟਸ ਨੂੰ ਵੇਖੋ, ਜਦੋਂ ਕੋਈ ਬੱਚੇ ਜਿਹੜੇ ਆ ਗੁਰਸਿੱਖੀ ਨਾਲ ਜਦੋਂ ਆਪਾਂ ਜੋੜਦੇ ਆ ਤੇ ਪੇਰੈਂਟਸ ਜਿਹੜੇ ਆ ਉਹਨਾਂ ਨੂੰ ਵੀ ਚਾਹੀਦਾ ਵਾ ਵੀ ਇੱਧਰ ਬੱਚਿਆਂ ਤੇ ਪੂਰੀ ਮਿਹਨਤ ਕਰਨ, ਧਿਆਨ ਦੇਣ ਤੇ ਇਹਨਾਂ ਨੂੰ ਬੁਰੀਆਂ ਆਦਤਾਂ ਤੋਂ ਜਿਹੜਾ ਵਾ ਉਹ ਬਚਾ ਕੇ ਰੱਖਣ ਤੇ ਇਹਨਾਂ ਨੂੰ ਚੰਗਾ ਮੈਸੇਜ ਜਿਹੜਾ ਇਹ ਜਾਂਦਾ, ਚੰਗੇ ਨਾਗਰਿਕ ਬਣਾਉਣ ਵਾਸਤੇ ਜਿਹੜਾ ਇਹ ਸਾਰਾ ਜਿਹੜਾ ਮੇਰੇ ਮਨ ਦੀ ਖਾਹਿਸ਼ ਹੈਗੀ ਆ ਕਿ ਚੰਗੇ ਨਾਗਰਿਕ ਬਣਾਉਣ ਵਾਲੀ, ਜਿਵੇਂ ਗੁਰੂ ਨਾਨਕ ਦੇਵ ਜੀ ਨੇ, ਮੈਂ ਮਿਸ਼ਨ ਗੁਰੂ ਨਾਨਕ ਦੇਵ ਜੀ ਵੀ ਚਲਾਉਂਦਾ ਆ ਤੇ ਉਹਦੇ ਨਾਂ ਤੇ ਮੈਂ ਇਹਨਾਂ ਨੂੰ ਪ੍ਰਾਈਜ਼ ਵੀ ਦੇਣੇ ਬੱਚਿਆਂ ਨੂੰ। ਤੇ ਉਹਦੇ ਵੱਲੋਂ ਜਿਵੇਂ ਇਮਾਨਦਾਰੀ ਨਾਲ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਹ ਮੇਰਾ ਮੁੱਖ ਮਕਸਦ ਹੈਗਾ ਆ। ਤੇ ਉਹਦੇ ਵਾਸਤੇ ਉਹ ਮੈਂ ਇਹਨਾਂ ਨੂੰ ਬੱਚਿਆਂ ਨੂੰ ਵੀ ਮੈਸੇਜ ਦਿੰਦਾ ਕਿ ਤੁਸੀਂ ਇਮਾਨਦਾਰੀ ਦੇ ਨਾਲ ਆਪਣਾ ਜੀਵਨ ਜਿਹੜਾ ਜੀਓ, ਤਾਂ ਹੀ ਸਾਡੇ ਸਮਾਜ ਦਾ ਜਿਹੜਾ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਜਿਹੜੀ ਆ, ਉਹ ਤਾਂ ਹੀ ਸਾਡੇ ਪੰਜਾਬ ਦੇ ਵਿੱਚ ਸੁਧਾਰ ਤਾਂ ਹੀ ਹੋਣਾ ਵਾ ਜੇ ਉਹ ਇਸ ਫਿਲਾਸਫੀ ਨੂੰ, ਇਮਾਨਦਾਰੀ ਵਾਲੀ ਨੂੰ ਲੈ ਕੇ ਚੱਲਾਂਗੇ ਤੇ ਫਿਰ ਹੀ ਸੁਧਾਰ ਹੋਣਾ ਆ। ਤੇ ਇਹ ਮੇਰਾ ਮੈਸੇਜ ਜਿਹੜਾ ਵਾ ਦੇਣਾ ਚਾਹੁੰਦਾ, ਹਰ ਥਾਂ ਮੈਂ ਜਿੱਥੇ ਵੀ ਜਾਂਦਾ ਇਹ ਮੈਸੇਜ ਦਿੰਦਾ। ਧੰਨਵਾਦ।
ਮੇਰਾ ਨਾਮ ਜਗਜੀਤ ਕੌਰ ਆ। ਅੱਜ ਅਸੀਂ ਬਾਬਾ ਜੀਵਨ ਸਿੰਘ ਜੀ ਪਾਰਕ ਵਿੱਚ ਖੜ੍ਹੇ ਹਾਂ ਤੇ ਮੈਂ ਧੰਨਵਾਦੀ ਹਾਂ ਆਪਣੇ ਭੈਣ ਭਰਾਵਾਂ, ਉਹਨਾਂ ਵੀਰਾਂ ਦੇ ਜਿਨ੍ਹਾਂ ਨੇ ਸਾਨੂੰ ਇੱਥੇ ਅੱਜ ਬੁਲਾਇਆ ਹੈ। ਸੋ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਧਾਰਮਿਕ ਸਿੱਖਿਆ ਦੇਈਏ, ਛੋਟੇ ਛੋਟੇ ਬੱਚੇ ਜੋ ਧਾਰਮਿਕ ਸਿੱਖਿਆ ਦੇ ਨਾਲ ਜੁੜੇ ਰਹਿਣ। ਗੁਰੂ ਸਾਹਿਬ ਦਾ ਥੋੜ੍ਹਾ ਥੋੜ੍ਹਾ ਵਾਹਿਗੁਰੂ ਦੀ ਕਿਰਪਾ ਨਾਲ ਪਾਠ ਸਿਖਾਈਦਾ ਵੈ ਤੇ ਨਾਲ ਧਾਰਮਿਕ ਜੋ ਕਿ ਜੀਕੇ ਦੇ ਕੁਛ ਉਹ ਸਿਖਾਈਦੇ ਆ। ਸੋ ਸਾਨੂੰ ਵੀਰ ਜੀ ਨੇ ਬੁਲਾਇਆ, ਭਾਈ ਅਮਰਜੀਤ ਸਿੰਘ ਬੱਬੂ ਨੇ ਬੁਲਾਇਆ ਸਾਨੂੰ, ਅਸੀਂ ਇੱਥੇ ਆਏ ਆ ਤੇ ਬੱਚਿਆਂ ਦੇ ਟੈਸਟ ਲੈ ਰਹੇ ਆ ਤੇ ਕੱਲ੍ਹ ਨੂੰ ਮਹਾਰਾਜ ਦੇ ਭੋਗ ਪੈਣਗੇ, ਉਪਰੰਤ ਇਹਨਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਤੇ ਸਾਡਾ ਇਹੀ ਮੈਸੇਜ ਆ ਕਿ ਬੱਚੇ ਧਾਰਮਿਕ ਸਿੱਖਿਆ ਦੇ ਨਾਲ ਜੁੜੇ ਰਹਿਣ ਤੇ ਨਸ਼ਿਆਂ ਤੋਂ ਦੂਰ ਰਹਿਣ। ਸੋ ਇਹਨਾਂ ਨੂੰ ਛੋਟੇ ਹੁੰਦਿਆਂ ਤੋਂ ਹੁਣ ਅਸੀਂ ਜੋ ਸਿੱਖਿਆ ਦੇ ਰਹੇ ਆ, ਉਹੀ ਅੱਗੇ ਅੱਗੇ ਸੋਚ ਸਮਝ ਕੇ ਚੱਲਣਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ। ਮੇਰੀ ਇਹੀ ਸਿੱਖਿਆ ਹੈ ਕਿ ਬੱਚੇ ਧਾਰਮਿਕ ਸਿੱਖਿਆ ਦੇ ਨਾਲ ਜੁੜੇ ਰਹਿਣ ਤੇ ਹੌਲੀ ਹੌਲੀ ਇਹਨਾਂ ਨੂੰ ਆਪੇ ਪਤਾ ਚੱਲੇਗਾ ਕਿ ਅਸੀਂ ਜੋ ਵੀ ਚੰਗੀ ਸਿੱਖਿਆ ਹੈਗੀ ਆ ਤੇ ਸੋ ਅਸੀਂ ਮਾੜੇ ਕੰਮਾਂ ਵੱਲ ਨਹੀਂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਨਾਮ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਅਸੀਂ ਇੱਥੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਆਏ ਹਾਂ ਠੰਡ ਵਿੱਚ ਕਿ ਬੱਬੂ ਭਾਈ ਦੇ ਪ੍ਰੋਗਰਾਮ ਜੋ ਕਰਦੇ ਹਰ ਸਾਲ ਬਾਬਾ ਜੀਵਨ ਸਿੰਘ ਦੇ ਪ੍ਰੋਗਰਾਮ ਕਰਦੇ ਨੇ, ਉਹਨਾਂ ਵਾਸਤੇ ਬੱਚਿਆਂ ਨੂੰ ਬੁਲਾਇਆ ਜਾਂਦਾ ਹੈ ਕਿ ਸਟੱਡੀ ਵਾਸਤੇ, ਕਿ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ ਕਿ ਕਿਸ ਤਰ੍ਹਾਂ ਅੱਗੇ ਜੀਵਨ ਬਤੀਤ ਕਰਨਾ ਹੈ ਤੇ ਕਿਵੇਂ ਆਪਣਾ ਜ਼ਿੰਦਗੀ ਦਾ ਸੁਧਾਰ ਕਰਨਾ ਹੈ। ਉਹ ਕਿਸ ਚੀਜ਼ ਨਾਲ ਹੋ ਸਕਦਾ ਹੈ। ਅਸੀਂ ਬੱਚਿਆਂ ਨੂੰ ਜਦੋਂ ਸਮਝਾਈਦਾ ਕਿ ਸਟੱਡੀ ਬਹੁਤ ਜ਼ਰੂਰੀ ਹੈਗੀ ਆ ਇੱਕ ਜੀਵਨ ਚੰਗੇ ਬਣਾਉਣ ਲਈ, ਜਿਹਦੇ ਕਰਕੇ ਬੱਚਾ ਨਸ਼ਿਆਂ ਤੋਂ ਵੀ ਦੂਰ ਰਹਿੰਦਾ ਹੈ ਅਤੇ ਉਹ ਆਪਣੇ ਜੀਵਨ ਵਿੱਚ ਤਰੱਕੀ ਵੀ ਕਰ ਸਕਦਾ ਹੈ। ਬਸ ਮੇਰੀ ਇਹੀ ਸਿੱਖਿਆ ਹੈਗੀ ਹੈ ਵੱਧ ਤੋਂ ਵੱਧ ਉਹਨਾਂ ਦੇ ਮਾਤਾ ਪਿਤਾ ਨੂੰ ਕਿ ਆਪਣੇ ਬੱਚਿਆਂ ਨੂੰ ਚੰਗੇ ਪ੍ਰੇਰਿਤ ਕਰਨ, ਕਿ ਵਧੀਆ ਸਕੂਲ ਵਿੱਚ ਪਾ ਕੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ, ਵੱਡੇ ਵੱਡੇ ਅਹੁਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।